ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਵੀਰ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਕਈ ਵਾਰ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਕਿ ਸਾਡੇ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਦਾ ਸੇਵਨ ਹੁੰਦਾ ਏ, ਕੀ ਅਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ ਜਾਂ ਨਹੀਂ ਕੱਟ ਸਕਦੇ, ਕੀ ਅਸੀਂ ਗੁਰਬਾਣੀ ਦੇ ਜਾਪ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਤਾਂ ਖਾਲਸਾ ਜੀ, ਤੁਸੀਂ ਗੁਰਬਾਣੀ ਦੇ ਜਾਪ ਵੀ ਕਰ ਸਕਦੇ ਹੋ ਜੀ, ਚੁਪਹਿਰਾ ਸਾਹਿਬ ਵੀ ਕੱਟ ਸਕਦੇ ਹੋ। ਬੇਸ਼ੱਕ ਤੁਹਾਡੇ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਦਾ ਸੇਵਨ ਵੀ ਹੁੰਦਾ ਹੈ ਤਾਂ ਵੀ ਤੁਸੀਂ ਪਾਠ ਕਰ ਸਕਦੇ ਹੋ ਜੀ, ਚੁਪਹਿਰਾ ਸਾਹਿਬ ਵੀ ਕੱਟ ਸਕਦੇ ਹੋ। ਬੇਸ਼ੱਕ ਉਹ ਸਭ ਚੀਜ਼ ਤੁਹਾਨੂੰ ਬਣਾਉਣੀ ਕਿਉਂ ਨਾ ਪੈਂਦੀ ਹੋਵੇ, ਫਿਰ ਵੀ ਤੁਸੀਂ ਇਸ਼ਨਾਨ ਕਰਕੇ ਆਪਣੀ ਸੁਚਮਤਾ ਦੇ ਨਾਲ ਪਾਠ ਕਰ ਸਕਦੇ ਹੋ ਜੀ। ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਮੀਟ, ਆਂਡਾ, ਸ਼ਰਾਬ ਦਾ ਸੇਵਨ ਕਰਦਾ ਏ ਤੇ ਉਹ ਸਭ ਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਵੇਗਾ, ਕਿਉਂਕਿ ਬਲਕਿ ਤੁਸੀਂ ਖਾਲਸਾ ਜੀ ਉਸ ਦੇ ਲਈ ਵੀ ਜਦੋਂ ਤੁਸੀਂ ਪਾਠ ਕਰਦੇ ਹੋ ਤਾਂ ਉੱਚੀ ਕਰਿਆ ਕਰੋ ਤਾਂ ਕਿ ਉਹਦੇ ਕੰਨਾਂ ਦੇ ਵਿੱਚ ਵੀ ਗੁਰਬਾਣੀ ਦੇ ਸ਼ਬਦਾਂ ਦੀ ਗੂੰਜ ਪਵੇ ਤੇ ਉਸ ਦਾ ਵੀ ਧਿਆਨ ਪਰਮਾਤਮਾ ਦੇ ਵੱਲ ਜਾਵੇ। ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣੇ ਪਰਿਵਾਰ ਦੇ ਮੈਂਬਰ ਦੇ ਲਈ ਵੀ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਨੂੰ ਵੀ ਸੁਮੱਤ ਬਖਸ਼ਣ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਨਾਲ ਜੋੜਨ, ਗੁਰਬਾਣੀ ਦੇ ਨਾਲ ਜੋੜਨ। ਇਸ ਤਰ੍ਹਾਂ ਖਾਲਸਾ ਜੀ, ਤੁਸੀਂ ਬਿਨਾਂ ਟੈਨਸ਼ਨ ਦੇ ਤੁਸੀਂ ਗੁਰਬਾਣੀ ਦਾ ਜਾਪ ਕਰ ਸਕਦੇ ਹੋ ਜੀ, ਚੁਪਹਿਰਾ ਸਾਹਿਬ ਵੀ ਕੱਟ ਸਕਦੇ ਹੋ। ਖਾਲਸਾ ਜੀ, ਉਹ ਵੀਰ ਨੇ ਦੱਸਿਆ, ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਇੱਕ ਬੇਟੀ ਸੀ, ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਸੀ, ਸਾਡੇ ਕੋਲ ਕਹਿੰਦੇ ਜ਼ਮੀਨ ਤਾਂ ਹੈਗੀ ਨਹੀਂ ਸੀ, ਪਰ ਉਹ ਵੀਰ ਦੱਸਦੇ ਆ ਕਿ ਮੈਂ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ, ਜ਼ਮੀਨਾਂ ਦੇ ਸੌਦੇ ਕਰਵਾਉਣੇ ਕਹਿੰਦੇ, ਤੇ ਜੋ ਮੇਰੀ ਘਰਵਾਲੀ ਸੀ ਉਹ ਲੋਕਾਂ ਦੇ ਪਿੰਡ ਦੇ ਵਿੱਚ ਕੰਮ ਕਰਕੇ, ਕਈਆਂ ਘਰਾਂ ਦੀ ਰੋਟੀ ਪਾਣੀ ਦਾ ਕੰਮ ਕਰਕੇ, ਪੋਚੇ ਦਾ ਕੰਮ ਕਰਕੇ, ਇਸ ਤਰ੍ਹਾਂ ਕਹਿੰਦੇ ਸਾਡਾ ਗੁਜ਼ਾਰਾ ਹੁੰਦਾ ਸੀ। ਖਾਲਸਾ ਜੀ, ਉਹ ਵੀਰ ਦੱਸਦੇ ਆ, ਕਹਿੰਦੇ ਕਿ ਮੈਂ ਪ੍ਰਾਪਰਟੀ ਡੀਲਰ ਸੀ, ਮੇਰੇ ਵਧੀਆ ਪੈਸੇ ਬਣ ਜਾਂਦੇ ਸਨ, ਜਿਸ ਕਰਕੇ ਕਹਿੰਦੇ ਅਸੀਂ ਘਰ-ਬਾਰ ਵੀ ਸੋਹਣਾ ਬਣਾ ਲਿਆ ਸੀ, ਇੱਕ ਛੋਟੀ ਜਿਹੀ ਅਸੀਂ ਗੱਡੀ ਵੀ ਲੈ ਲਈ ਸੀ ਆਉਣ ਜਾਣ ਨੂੰ। ਕਹਿੰਦੇ ਅੱਗੋਂ ਸੀ ਕਿ ਹੁਣ ਬੇਟੀ ਦੇ ਵਿਆਹ ਦੇ ਲਈ ਵੀ ਅਸੀਂ ਕੁਛ ਪੈਸੇ ਜੋੜਨੇ ਨੇ ਬੇਟੀ ਦੇ ਫਿਊਚਰ ਦੇ ਲਈ, ਤਾਂ ਕਿ ਉਹਦਾ ਵਿਆਹ ਵੀ ਵਧੀਆ ਕਰ ਸਕੀਏ, ਉਹਨੂੰ ਪੜ੍ਹਾ ਵੀ ਵਧੀਆ ਸਕੀਏ।
ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਮਿਹਨਤ ਕਰਕੇ ਕਹਿੰਦੇ ਥੋੜ੍ਹੇ ਬਹੁਤ ਪੈਸੇ ਕਹਿੰਦੇ ਅਸੀਂ ਜੋੜ ਲੈਂਦੇ ਹਾਂ, ਆਪਣੀ ਬੱਚੀ ਨੂੰ ਵੀ ਵਧੀਆ ਪੜ੍ਹਾਉਣੇ ਲਿਖਾਉਣੇ ਆ। ਪਹਿਲਾਂ ਬਾਹਰ ਭੇਜਣ ਦੀ ਬੇਟੀ ਨੂੰ ਕੋਸ਼ਿਸ਼ ਕੀਤੀ, ਉਹਦਾ ਬਾਹਰ ਦਾ ਬਣਿਆ ਨਾ ਤੇ ਉਹਨੂੰ ਇੱਥੇ ਹੀ ਪੜ੍ਹਾਇਆ ਲਿਖਾਇਆ ਵਧੀਆ। ਪਰ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਮੇਰੇ ਕੋਲ 25-30 ਲੱਖ ਰੁਪਏ ਕਹਿੰਦੇ ਸੇਵਿੰਗ ਹੋ ਗਈ ਸੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੇਰੀ ਸਿਹਤ ਥੋੜ੍ਹੀ ਜਿਹੀ ਸਹੀ ਨਹੀਂ ਸੀ ਰਹਿੰਦੀ, ਕਹਿੰਦੇ ਮੈਂ ਠੀਕ ਨਹੀਂ ਸੀ ਰਹਿੰਦਾ, ਤਾਂ ਮੇਰੇ ਤੋਂ ਇੰਨਾ ਕੰਮ ਕਾਰ ਨਹੀਂ ਸੀ ਹੁੰਦਾ, ਤਾਂ ਮੈਂ ਸੋਚਿਆ ਵੀ ਚੱਲ ਇਸ ਦੇ ਨਾਲ ਬੇਟੀ ਦਾ ਵਿਆਹ ਕਰ ਦਾਂਗਾ। ਪਰ ਕਹਿੰਦੇ ਕਿ ਇੱਕ ਮੇਰਾ ਦੋਸਤ ਮਿੱਤਰ ਆਉਂਦਾ ਏ ਮੇਰੇ ਕੋਲ ਅਚਾਨਕ, ਕਹਿੰਦੇ ਉਸ ਦੇ ਬੇਟੇ ਨੇ ਕਹਿੰਦੇ ਬਾਹਰ ਜਾਣਾ ਹੁੰਦਾ ਏ, ਕਹਿੰਦੇ ਉਸ ਦੇ ਕੋਲ ਥੋੜ੍ਹੇ ਪੈਸੇ ਘੱਟ ਜਾਂਦੇ ਆ ਤੇ ਉਹ ਮੈਨੂੰ ਆ ਕੇ ਕਹਿੰਦਾ ਏ ਕਿ ਤੂੰ ਮੈਨੂੰ ਪੈਸੇ ਦੇ ਦੇ ਤੇ ਮੈਂ ਤੇਰੇ 6 ਮਹੀਨਿਆਂ ਤੱਕ ਜਦੋਂ ਮੇਰਾ ਬੇਟਾ ਬਾਹਰ ਚਲਾ ਗਿਆ ਤਾਂ ਉਹ ਮੈਨੂੰ ਪੈਸੇ ਭੇਜੇਗਾ ਤੇ ਵਿਆਜ ਦੇ ਸਮੇਤ ਮੈਂ ਤੇਰੇ ਪੈਸੇ ਵਾਪਸ ਕਰ ਦੇਵਾਂਗਾ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸ ਰਿਹਾ ਕਿ ਮੇਰਾ ਦੋਸਤ ਆ ਕੇ ਮੈਨੂੰ ਕਹਿੰਦਾ ਹੈ ਤੇ ਕਹਿੰਦੇ ਮੈਨੂੰ ਵੀ ਇਸ ਤਰ੍ਹਾਂ ਲੱਗਿਆ ਕਿ ਮੈਨੂੰ ਹੈਲਪ ਕਰਨੀ ਚਾਹੀਦੀ ਹੈ, ਵੀ ਕੋਈ ਗੱਲ ਨਹੀਂ, ਹਜੇ ਮੈਂ ਬੇਟੀ ਦਾ ਕਿਹੜਾ ਵਿਆਹ ਕਰਨਾ, ਜਦੋਂ ਤੱਕ ਨੂੰ ਇਹ ਮੈਨੂੰ ਮੋੜ ਦੇਵੇਗਾ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਵੀਰ ਕਹਿੰਦੇ ਕਿ ਮੈਂ ਆਪਣੇ ਦੋਸਤ ਨੂੰ ਜੋ ਮੇਰੇ ਕੋਲ 25-30 ਲੱਖ ਰੁਪਏ ਪਏ ਸੀਗੇ ਉਹ ਮੈਂ ਉਹਨੂੰ ਦੇ ਦਿੱਤੇ ਤੇ ਉਸ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਆਪਣੇ ਮੁੰਡੇ ਨੂੰ ਬਾਹਰ ਭੇਜ ਦੇ, ਜਦੋਂ ਤੇਰੇ ਕੋਲ ਹੋਏ ਤੂੰ ਦੇ ਦੇਈਂ। ਕਹਿੰਦੇ ਕਿ ਮੈਂ ਉਸ ਨੂੰ ਪੈਸੇ ਦੇ ਦੇਣਾ, ਪਰ ਉਹ ਪੈਸੇ ਦੇਣ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਦੱਸਦੇ ਆ ਕਿ ਮੇਰੀ ਸਿਹਤ ਬਿਲਕੁਲ ਡਾਊਨ ਹੋ ਜਾਂਦੀ ਏ। ਤੇ ਕਹਿੰਦੇ ਜੋ ਮੇਰਾ ਦੋਸਤ ਹੁੰਦਾ ਹੈ ਜਦੋਂ ਪੈਸੇ ਲੈ ਜਾਂਦਾ ਹੈ ਮੈਂ ਬਹੁਤ ਬਿਮਾਰ ਹੋ ਜਾਂਦਾ, ਮੇਰੇ ਕੋਲ ਦਵਾਈ ਲੈ ਕੇ ਆਉਣ ਵੀ ਪੈਸੇ ਨਹੀਂ ਹੁੰਦੇਗੇ। ਕਹਿੰਦੇ ਫਿਰ ਮੈਂ ਉਸ ਨੂੰ ਜਦੋਂ ਫੋਨ ਲਗਾਉਣਾ ਤੇ ਉਸ ਦਾ ਫੋਨ ਵੀ ਬੰਦ ਹੁੰਦਾ ਹੈ। ਕਹਿੰਦੇ ਇੱਕ ਦੋ ਵਾਰ ਮੈਂ ਉਸ ਦੇ ਘਰ ਜਾ ਕੇ ਆਉਣਾ ਤੇ ਉਸ ਦੇ ਘਰ ਨੂੰ ਵੀ ਤਾਲੇ ਲੱਗੇ ਹੁੰਦੇ ਨੇ, ਘਰ ਦੇ ਵਿੱਚ ਵੀ ਕੋਈ ਨਹੀਂ ਮਿਲਦਾ। ਕਿਉਂਕਿ ਖਾਲਸਾ ਜੀ ਉਹ ਵੀਰ ਦੱਸਦੇ ਆ ਜਦੋਂ ਉਹਨਾਂ ਦਾ ਬੇਟਾ ਬਾਹਰ ਚਲਾ ਜਾਂਦਾ ਹੈ ਤੇ ਉਹ ਕਿਤੇ ਪਾਸੇ ਰਹਿਣ ਲੱਗ ਜਾਂਦੇ ਆ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਮੇਰੀ ਸਿਹਤ ਦਿਨੋਂ ਦਿਨ ਡਾਊਨ ਹੋ ਜਾਂਦੀ ਹੈ। ਕਹਿੰਦੇ ਮੈਂ ਕਦੇ ਕਿਸੇ ਤੋਂ ਪੈਸੇ ਫੜ ਕੇ ਵਿਆਜ ਤੇ, ਕਦੇ ਕਿਸੇ ਤੋਂ ਆਪਣਾ ਇਲਾਜ ਕਰਵਾਉਣਾ। ਇਸ ਤਰ੍ਹਾਂ ਕਹਿੰਦੇ ਕਿ ਮੈਂ ਪੈਸੇ ਫੜ ਫੜ ਕੇ ਆਪਣੀ ਦਵਾਈ ਲੈ ਕੇ ਆਉਣਾ, ਆਪਣਾ ਟਰੀਟਮੈਂਟ ਕਰਵਾਉਣਾ ਤੇ ਉਹ ਪੈਸੇ ਕਹਿੰਦੇ ਜੋ ਮੈਂ ਵਿਆਜ ਤੇ ਫੜਦਾ ਉਸ ਨੂੰ ਵਿਆਜ ਨੂੰ ਵਿਆਜ ਲੱਗ ਕੇ ਕਹਿੰਦੇ ਮੇਰੇ ਸਿਰ ਤੇ ਕਾਫੀ ਕਰਜ਼ਾ ਹੋ ਜਾਂਦਾ ਹੈ। ਕਹਿੰਦੇ ਕਿ ਮੇਰੀ ਸਿਹਤ ਤਾਂ ਥੋੜ੍ਹੀ ਠੀਕ ਹੋ ਜਾਂਦੀ ਹੈ, ਪਰ ਜਿਨ੍ਹਾਂ ਦਾ ਮੈਂ ਕਰਜ਼ਾ ਦੇਣਾ ਹੁੰਦਾ, ਜਿਨ੍ਹਾਂ ਦੇ ਪੈਸੇ ਦੇਣੇ ਹੁੰਦੇ ਨੇ, ਉਹ ਲੋਕ ਕਹਿੰਦੇ ਕਿ ਮੇਰੇ ਘਰ ਗੇੜੇ ਮਾਰਦੇ ਨੇ ਪੈਸਿਆਂ ਦੇ ਲਈ। ਕਹਿੰਦੇ ਕਦੇ ਤਾਂ ਉਹ ਮੇਰੀ ਘਰਵਾਲੀ ਨੂੰ ਤਾਨੇ ਮਿਹਣੇ ਮਾਰ ਕੇ ਜਾਂਦੇ ਆ, ਕਦੇ ਮੇਰੀ ਬੇਟੀ ਦੇ ਬਾਰੇ ਕਹਿੰਦੇ ਮਾੜਾ ਚੰਗਾ ਬੋਲਦੇ ਆ। ਕਦੇ ਕਦੇ ਤਾਂ ਵੀਰ ਦੱਸਦੇ ਕਿ ਮੈਂ ਇੰਨਾ ਅੱਕ ਜਾਂਦਾ ਸੀ, ਮੈਂ ਘਰ ਤੋਂ ਬਾਹਰ ਚਲਾ ਜਾਂਦਾ ਸੀ, ਸਾਰਾ ਸਾਰਾ ਦਿਨ ਘਰ ਹੀ ਨਹੀਂ ਸੀ ਆਉਂਦਾ। ਕਹਿੰਦੇ ਪਹਿਲਾਂ ਤਾਂ ਉਹ ਵੀਰ ਦੱਸਦੇ ਆ ਕਿ ਮੈਂ ਕਦੇ ਪਾਠ ਨਹੀਂ ਸੀ ਕੀਤਾ, ਗੁਰਦੁਆਰਾ ਸਾਹਿਬ ਵੀ ਕਹਿੰਦੇ ਮੈਂ ਨਹੀਂ ਸੀ ਜਾਂਦਾ ਹੁੰਦਾ।
ਪਰ ਜਦੋਂ ਵੀਰ ਕਹਿੰਦੇ ਕਿ ਮੇਰੇ ਤੇ ਸਮੇਂ ਦੀ ਮਾੜੀ ਘੜੀ ਆਉਂਦੀ ਏ, ਕਹਿੰਦੇ ਕਿ ਮੈਨੂੰ ਹੋਰ ਕੋਈ ਰਸਤਾ ਨਹੀਂ ਦਿਖਦਾ। ਮੈਂ ਕਹਿੰਦੇ ਇੱਕ ਦਿਨ ਸ਼ਾਮ ਦਾ ਰਹਿਰਾਸ ਦਾ ਸਮਾਂ ਹੁੰਦਾ, ਮੈਂ ਗੁਰਦੁਆਰਾ ਸਾਹਿਬ ਜਾਂਦਾ, ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਕੇ ਆਉਣਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਵੀ ਮੈਨੂੰ ਤਾਂ ਉਸ ਆਪਣੇ ਦੋਸਤ ਦੇ ਦਿਲ ਦਾ ਕੋਈ ਪਤਾ ਨਹੀਂ ਸੀ, ਮੈਂ ਤਾਂ ਉਸ ਦੀ ਮਦਦ ਕੀਤੀ, ਪਰ ਮੇਰੇ ਕੋਲ ਤਾਂ ਜੋ ਜਮ੍ਹਾਂ ਪੂੰਜੀ ਸੀ ਮੈਂ ਉਸ ਦੀ ਮਦਦ ਕਰਤੀ। ਹੁਣ ਮੈਂ ਆਪਣੀ ਬੱਚੀ ਦਾ ਵਿਆਹ ਕਿਵੇਂ ਕਰਾਂਗਾ, ਲੋਕਾਂ ਦੇ ਪੈਸੇ ਕਿਵੇਂ ਉਤਾਰਾਂਗਾ? ਕਿਉਂਕਿ ਵੀਰ ਕਹਿੰਦੇ ਆ ਕਿ ਮੈਂ ਕੰਮ ਨਹੀਂ ਸੀ ਕਰ ਸਕਦਾ, ਕਿਉਂਕਿ ਡਾਕਟਰ ਨੇ ਮੈਨੂੰ ਮਨ੍ਹਾ ਕੀਤਾ ਸੀ। ਕਹਿੰਦੇ ਜਿਸ ਕਰਕੇ ਵੀ ਨਾ ਹੀ ਮੇਰੇ ਤੋਂ ਕੰਮ ਹੁੰਦਾ ਸੀ, ਜੇ ਕੰਮ ਕਰਦਾ ਤੇ ਕਿਤੋਂ ਪੈਸਾ ਬਣਦਾ, ਕਹਿੰਦੇ ਨਾ ਹੀ ਮੇਰੇ ਤੋਂ ਪੈਸਾ ਬਣਦਾ ਸੀ। ਉਹ ਘਰ ਵਾਲੀ ਵੀਰ ਦੀ ਲੋਕਾਂ ਦਾ ਕੰਮ ਕਰਦੀ ਸੀ ਥੋੜ੍ਹਾ ਬਹੁਤ, ਉਸ ਤੋਂ ਹੀ ਉਹ ਵੀਰ ਦੱਸਦੇ ਆ ਕਿ ਰੋਟੀ ਦਾ ਗੁਜ਼ਾਰਾ ਚੱਲਦਾ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ ਵੀਰ ਦੱਸਦੇ 2-3 ਸਾਲ ਹੋ ਜਾਂਦੇ ਨੇ। ਕਹਿੰਦੇ ਫਿਰ ਮੇਰੇ ਕੋਲ ਕੋਈ ਰਸਤਾ ਨਹੀਂ ਰਹਿੰਦਾ ਗਾ। ਕਹਿੰਦੇ ਮੈਂ ਉਸ ਪਿੰਡ ਦੇ ਵਿੱਚ ਜਾ ਕੇ, ਜਿਸ ਪਿੰਡ ਦਾ ਮੇਰਾ ਦੋਸਤ ਹੁੰਦਾ ਏ, ਕਹਿੰਦੇ ਮੈਂ ਉਸ ਨੂੰ ਪੁੱਛਦਾ ਆਂਢ ਗੁਆਂਢ ਦੇ ਵਿੱਚ ਵੀ ਇਹ ਕਿੱਥੇ ਰਹਿੰਦੇ ਨੇ। ਕਹਿੰਦੇ ਉਹ ਦੱਸਦੇ ਨੇ ਕਿ ਇਹ ਕੁਛ ਦਿਨ ਪਹਿਲਾਂ ਬਾਹਰ ਚਲੇ ਗਏ ਨੇ ਆਪਣੇ ਬੇਟੇ ਦੇ ਕੋਲ, ਇਹਨਾਂ ਦਾ ਵੀਜ਼ਾ ਆ ਗਿਆ ਸੀ। ਤਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਬਹੁਤ ਕਹਿੰਦੇ ਦੁਖੀ ਹੁੰਦਾ ਕਿ ਵੀ ਮੈਂ ਆਪਣੀ ਮਿਹਨਤ ਦੀ ਜੋ ਕਮਾਈ ਉਸ ਦੇ ਵਿੱਚੋਂ ਹੈਲਪ ਕੀਤੀ ਤੇ ਇਸ ਨੇ ਮੇਰਾ ਫੋਨ ਵੀ ਨਹੀਂ ਚੱਕਿਆ ਤੇ ਘਰੋਂ ਵੀ ਸਾਈਡ ਤੇ ਰਿਹਾ। ਹੁਣ ਆਪਣਾ ਵੀ ਸਭ ਕੁਝ ਸੈੱਟ ਕਰਕੇ ਤੇ ਵੀ ਮੈਂ ਕਿਹੜੇ ਪਾਸੇ ਜਾਵਾਂ, ਲੋਕਾਂ ਦੇ ਪੈਸੇ ਕਿੱਥੋਂ ਦੇਵਾਂ। ਵੀਰ ਦੱਸਦੇ ਆ ਕਿ ਉੱਥੋਂ ਮੇਰਾ ਮਨ ਬਹੁਤ ਉਦਾਸ ਹੋਇਆ। ਕਹਿੰਦੇ ਕਿ ਮੈਂ ਉਦਾਸ ਮਨ ਦੇ ਨਾਲ ਘਰ ਆ ਰਿਹਾ ਸੀ। ਕਹਿੰਦੇ ਜਦੋਂ ਮੈਂ ਘਰ ਆਉਂਦਾ ਸੀ ਤੇ ਰਸਤੇ ਦੇ ਵਿੱਚ ਕਹਿੰਦੇ ਕੁਝ ਕੁ ਬਜ਼ੁਰਗ ਬੈਠੇ ਸੀ। ਕਹਿੰਦੇ ਗਰਮੀ ਦਾ ਸਮਾਂ ਸੀ, ਮੈਂ ਉਹਨਾਂ ਦੇ ਕੋਲ ਕੁਝ ਟਾਈਮ ਲਈ ਬਹਿ ਗਿਆ, ਕਹਿੰਦੇ ਦਮ ਲੈਣ ਦੇ ਲਈ। ਕਹਿੰਦੇ ਜਦੋਂ ਮੈਂ ਬੈਠਾ ਤੇ ਉਹ ਬਜ਼ੁਰਗਾਂ ਨੇ ਕਹਿੰਦੇ ਮੇਰੇ ਤੋਂ ਪੁੱਛਿਆ ਵੀ ਤੂੰ ਕਿਉਂ ਉਦਾਸ ਏ? ਕਹਿੰਦੇ ਵੀਰ ਵੀ ਮੈਂ ਆਪਣੀ ਸਾਰੀ ਵਾਰਤਾ ਦੱਸੀ। ਜਦੋਂ ਮੈਂ ਆਪਣੀ ਸਾਰੀ ਕਹਿੰਦੇ ਵਾਰਤਾ ਦੱਸੀ ਤਾਂ ਉਹਨਾਂ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਨਾ ਕਰ, ਮਨ ਹੌਲਾ ਨਾ ਕਰ, ਤੂੰ ਗੁਰਦੁਆਰਾ ਸਾਹਿਬ ਜਾਇਆ ਕਰ ਤੇ ਤੂੰ ਪਾਠ ਕਰਿਆ ਕਰ ਜਿੰਨਾ ਹੋ ਸਕੇ। ਤੇ ਕਹਿੰਦੇ ਉਹ ਬਜ਼ੁਰਗ ਅਜੇ ਇੰਨਾ ਦੱਸਦੇ ਹੀ ਪਏ ਸੀ, ਜਦੋਂ ਨੂੰ ਕਹਿੰਦੇ ਇੱਕ ਅੰਕਲ ਜੀ ਵੀਰ ਦੱਸਦਿਆਂ ਕੋਲ ਬੈਠੇ ਸੀ। ਉਹਨਾਂ ਨੇ ਕਿਹਾ ਸੀ ਕਿ ਜੁਗਤੀ ਮੈਂ ਤੁਹਾਨੂੰ ਦੱਸਦਾ ਵੀ ਚਮਤਕਾਰ ਹੀ ਹੁੰਦੇ ਦੇਖੇ ਨੇ ਮੈਂ ਤਾਂ ਅੱਜ ਤੱਕ ਜਿੰਨੇ ਵੀ ਦੇਖੇ ਨੇ, ਵੀ ਜੇ ਤੁਸੀਂ ਉਸ ਤਰ੍ਹਾਂ ਕਰੋ ਤਾਂ ਤੁਹਾਡੀ ਜ਼ਰੂਰ ਅਰਦਾਸ ਬੇਨਤੀ ਪੂਰੀ ਹੋਵੇਗੀ, ਤੁਹਾਡੇ ਪੈਸੇ ਵੀ ਮੁੜ ਆਉਣਗੇ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ, ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਹੱਲ ਨੇ, ਵੀ ਤੁਸੀਂ ਦੱਸੋ ਅਸੀਂ ਸਭ ਕਰਾਂਗੇ।
ਤਾਂ ਉਹ ਅੰਕਲ ਨੇ ਵੀਰ ਨੂੰ ਦੱਸਿਆ ਕਿ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਓ, ਜਾ ਕੇ ਅਰਦਾਸ ਬੇਨਤੀ ਕਰੋ। ਉੱਥੇ ਚੁਪਹਿਰਾ ਸਾਹਿਬ ਵੀ ਕੱਟਿਆ ਜਾਂਦਾ ਹੈ, ਜੋਤ ਦੇ ਵਿੱਚ ਘਿਓ ਵੀ ਪੈਂਦਾ ਏ, ਵੀ ਤੁਸੀਂ ਉੱਥੇ ਜਾ ਕੇ ਇੱਕ ਵਾਰ ਝੋਲੀ ਅੱਡ ਕੇ ਅਰਦਾਸ ਬੇਨਤੀ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਵੀ ਮੈਂ ਬਹੁਤ ਦੇਖੇ ਨੇ, ਬਹੁਤ ਸੰਗਤਾਂ ਦੇਖੀਆਂ ਨੇ ਜਿਨ੍ਹਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਜ਼ਰੂਰ ਭਰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਖਾਲਸਾ ਜੀ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ। ਵੀਰ ਦੱਸਦੇ ਆ ਖਾਲਸਾ ਜੀ ਵੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਪਾਠ ਕਰਨਾ ਆਉਂਦਾ ਏ? ਤਾਂ ਵੀਰ ਕਹਿੰਦੇ, ਮੈਂ ਕਿਹਾ ਵੀ ਹਾਂਜੀ, ਅਸੀਂ ਪੜ੍ਹੇ ਲਿਖੇ ਹਾਂ, ਜਿੰਨਾ ਕੁ ਵੀ ਸਾਨੂੰ ਆਉਂਦਾ ਏ ਅਸੀਂ ਪਾਠ ਕਰ ਸਕਦੇ ਹਾਂ। ਤਾਂ ਵੀਰ ਦੱਸਦੇ ਆ ਕਿ ਉਹ ਅੰਕਲ ਨੇ ਕਿਹਾ ਫਿਰ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਤੇ ਜਾਓ, ਉੱਥੇ ਅਰਦਾਸ ਬੇਨਤੀ ਕਰੋ ਤੇ ਜ਼ਰੂਰ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਵੇਗੀ। ਤੇ ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਅਸੀਂ ਆ ਕੇ ਘਰ ਮੈਂ ਸਲਾਹ ਕਰਦਾ ਆਪਣੀ ਘਰਵਾਲੀ ਦੇ ਨਾਲ, ਬੇਟੀ ਨਾਲ, ਕਹਿੰਦੇ ਅਸੀਂ ਤਿੰਨੇ ਪਰਿਵਾਰ ਦੇ ਮੈਂਬਰ ਜਦੋਂ ਕਹਿੰਦੇ ਐਤਵਾਰ ਆਉਂਦਾ ਹੈ, ਅਸੀਂ ਐਤਵਾਰ ਨੂੰ ਸ਼ਹੀਦਾਂ ਸਾਹਿਬ ਜਾਂਦੇ ਹਾਂ। ਜਾ ਕੇ ਕਹਿੰਦੇ ਜਦੋਂ ਉੱਥੇ ਦੇਖਦੇ ਹਾਂ ਲੱਖਾਂ ਹੀ ਸੰਗਤਾਂ ਦਾ ਇਕੱਠ, ਤੇ ਮਨ ਨੂੰ ਕਹਿੰਦੇ ਕਿ ਬਹੁਤ ਇੱਕ ਸਕੂਨ ਮਿਲ ਜਾਂਦਾ ਹੈ। ਇੱਕ ਮਨ ਦੇ ਵਿੱਚ ਕਹਿੰਦੇ ਸ਼ਰਧਾ ਭਾਵਨਾ ਬਣ ਜਾਂਦੀ ਹੈ ਵੀ ਇੰਨੀ ਸੰਗਤ ਦੀ ਕਿਤੇ ਨਾ ਕਿਤੇ ਅਰਦਾਸ ਬੇਨਤੀ ਸੁਣੀ ਜਾਂਦੀ ਹੋਵੇਗੀ, ਪੂਰੀ ਹੁੰਦੀ ਹੋਵੇਗੀ, ਤਾਂਹੀਓ ਇੰਨੀ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਹਾਜ਼ਰੀ ਭਰਦੀ ਏ ਚੁਪਹਿਰਾ ਸਾਹਿਬ ਦੀ। ਤੇ ਖਾਲਸਾ ਜੀ ਵੀਰ ਕਹਿੰਦੇ ਕਿ ਅਸੀਂ ਜਦੋਂ ਉੱਥੇ ਜਾਂਦੇ ਹਾਂ, ਕਹਿੰਦੇ ਜਾ ਕੇ ਬਹੁਤ ਜ਼ਿਆਦਾ ਕਹਿੰਦੇ ਸੰਗਤਾਂ ਦਾ ਇਕੱਠ ਹੁੰਦਾ ਏ। ਕਹਿੰਦੇ ਅਸੀਂ ਅਰਦਾਸ ਬੇਨਤੀ ਕਰਕੇ ਕਹਿੰਦੇ ਅਸੀਂ ਤਿੰਨੇ ਹੀ ਫੈਮਿਲੀ ਦੇ ਮੈਂਬਰ ਚੁਪਹਿਰਾ ਸਾਹਿਬ ਕੱਟਦੇ ਹਾਂ। ਕਹਿੰਦੇ ਉੱਥੇ ਚੁਪਹਿਰਾ ਸਾਹਿਬ ਕੱਟ ਕੇ ਉੱਥੋਂ ਹੀ ਕਹਿੰਦੇ ਘਿਓ ਲੈ ਕੇ ਜੋਤ ਦੇ ਵਿੱਚ ਪਾਉਣੇ ਆ। ਤੇ ਕਹਿੰਦੇ ਅਸੀਂ 11 ਚੁਪਹਿਰਾ ਸਾਹਿਬ, ਉਹ ਵੀਰ ਦੱਸਦੇ ਵੀ ਸੁੱਖ ਆਉਣੇ ਆ, 11 ਚੁਪਹਿਰਾ ਸਾਹਿਬ ਕਹਿੰਦੇ ਸੁੱਖ ਆਉਣੇ ਆ। ਉੱਥੇ ਸੇਵਾ ਕਰਕੇ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਕਰਕੇ ਕਹਿੰਦੇ ਦੂਸਰੇ ਦਿਨ ਘਰ ਵਾਪਸ ਆਉਣੇ ਆ। ਕਹਿੰਦੇ ਘਰ ਆ ਕੇ ਵੀ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆ, ਕਹਿੰਦੇ ਪਾਠ ਕਰਦੇ ਆ ਜਪਜੀ ਸਾਹਿਬ ਦਾ, ਚੌਪਈ ਸਾਹਿਬ ਦਾ। ਹਰ ਰੋਜ਼ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਘਰ ਵਿੱਚ ਫੋਟੋ ਲੈ ਕੇ ਆਉਣੇ ਆ। ਹਰ ਰੋਜ਼ ਫੋਟੋ ਦੇ ਅੱਗੇ ਕਹਿੰਦੇ ਅਸੀਂ ਅਰਦਾਸ ਬੇਨਤੀ ਵੀ ਕਰਦੇ ਆ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸ ਰਿਹਾ ਕਿ ਫਿਰ ਜਦੋਂ ਅਸੀਂ 11 ਚੁਪਹਿਰਾ ਸਾਹਿਬ ਸੁੱਖ ਆਏ ਸੀ ਤਾਂ ਹਰ ਸੰਡੇ ਨੂੰ ਅਸੀਂ ਸ਼ਹੀਦਾਂ ਸਾਹਿਬ ਜਾਣਾ, ਸੁਬਾਹ ਅੰਮ੍ਰਿਤ ਵੇਲੇ ਹੀ ਅਸੀਂ ਪਹੁੰਚ ਜਾਣਾ, ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਤੇ ਜੋਤ ਦੇ ਵਿੱਚ ਘਿਓ ਵੀ ਪਾਉਣਾ। ਕਹਿੰਦੇ ਜਿਸ ਚੀਜ਼ ਦੀ ਮੈਨੂੰ ਵੀਰ ਦੱਸਦੇ ਆ ਕਿ ਉਮੀਦ ਵੀ ਨਹੀਂ ਸੀ, ਕਹਿੰਦੇ ਕਿ ਉਹ ਪੈਸੇ ਲਏ ਨੂੰ 4-5 ਸਾਲ ਹੋ ਚੱਲੇ ਸੀ। ਕਹਿੰਦੇ 2-3 ਸਾਲ ਤਾਂ ਮੈਂ ਪੂਰੀ ਵੇਟ ਕੀਤੀ, ਕਹਿੰਦੇ ਨਾ ਹੀ ਉਹਨੇ ਮੇਰਾ ਫੋਨ ਚੱਕਿਆ ਸੀ, ਨਾ ਹੀ ਉਹ ਮੈਨੂੰ ਪਿੰਡ ਘਰ ਦੇ ਵਿੱਚ ਕਿਤੇ ਮਿਲਿਆ ਸੀ, ਤੇ ਨਾ ਹੀ ਵੀਰ ਦੱਸਦੇ ਆ ਕਿ ਮੈਨੂੰ ਉਹਦਾ ਕੋਈ ਥਾਂ ਟਿਕਾਣਾ ਪਤਾ ਲੱਗਿਆ ਸੀ ਕਿ ਹੁਣ ਉਹ ਕਿੱਥੇ ਰਹਿੰਦੇ ਨੇ।
ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਹਰ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਘਰ ਦੇ ਵਿੱਚ ਵੀ ਜਪਜੀ ਸਾਹਿਬ ਦਾ ਪਾਠ ਕਰਕੇ, ਚੌਪਈ ਸਾਹਿਬ ਦਾ ਪਾਠ ਕਰਕੇ, ਗੁਰਦੁਆਰਾ ਸਾਹਿਬ ਵੀ ਜਾ ਕੇ ਮੱਥਾ ਟੇਕ ਕੇ ਆਉਣੇ ਆ ਅਰਦਾਸ ਬੇਨਤੀ ਕਰਕੇ। ਤਾਂ ਖਾਲਸਾ ਜੀ 4-5 ਸਾਲਾਂ ਦੇ ਬਾਅਦ ਦੇ ਵਿੱਚ ਵੀਰ ਦੱਸਦੇ ਆ ਜਦੋਂ ਅਸੀਂ 11 ਚੁਪਹਿਰਾ ਸਾਹਿਬ ਸਾਡੇ ਪੂਰੇ ਹੋ ਜਾਂਦੇ ਨੇ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਹਾਂ, ਕਿਉਂਕਿ ਜਦੋਂ ਅਸੀਂ ਘਰ ਦੇ ਵਿੱਚ ਵੀਰ ਦੱਸਦੇ ਆ 11 ਚੁਪਹਿਰਾ ਸਾਹਿਬ ਕਹਿੰਦੇ ਅਸੀਂ ਸੰਪੂਰਨ ਕਰਕੇ ਘਰ ਦੇ ਵਿੱਚ ਜੋਤ ਜਗਾਉਣੀ, ਚੁਪਹਿਰਾ ਸਾਹਿਬ ਕੱਟਣਾ ਤੇ ਜਪਜੀ ਸਾਹਿਬ ਦੇ ਚੌਪਈ ਸਾਹਿਬ ਦੇ ਪਾਠ ਦਾ ਤਾਂ ਕਹਿੰਦੇ ਅਸੀਂ ਕਦੇ ਗਿਣਤੀ ਮਿਣਤੀ ਨਹੀਂ ਸੀ ਕੀਤੀ ਵੀ ਕਿੰਨੇ ਕਰ ਲੈਂਦੇ ਸੀ। ਕਹਿੰਦੇ ਇਸੇ ਤਰ੍ਹਾਂ ਸਾਡੀ ਰੂਟੀਨ ਬਣੀ ਹੋਈ ਸੀ। ਕਹਿੰਦੇ ਜਦੋਂ ਅਸੀਂ 11 ਚੁਪਹਿਰਾ ਸਾਹਿਬ ਕੱਟ ਲਏ, ਆਸ ਉਮੀਦ ਥੋੜ੍ਹੀ ਟੁੱਟੀ ਸੀ, ਪਰ ਫਿਰ ਵੀ ਕਹਿੰਦੇ ਅਸੀਂ ਅਰਦਾਸ ਬੇਨਤੀ ਨਹੀਂ ਛੱਡੀ। ਕਹਿੰਦੇ 4-5 ਸਾਲ ਦੇ ਬਾਅਦ ਇੱਕ ਦਿਨ ਅਸੀਂ ਸ਼ਾਮ ਦਾ ਸਮਾਂ ਸੀ, ਅਸੀਂ ਬੈਠੇ ਸੀ, ਕਹਿੰਦੇ ਸਾਡਾ ਗੇਟ ਖੜਕਦਾ ਏ ਤੇ ਬੇਟੀ ਜਾ ਕੇ ਜਦੋਂ ਗੇਟ ਖੋਲ੍ਹਦੀ ਏ ਤੇ ਕਹਿੰਦੇ ਜਿਹੜਾ ਮੇਰਾ ਦੋਸਤ ਤੇ ਨਾਲ ਉਸਦਾ ਬੇਟਾ, ਕਹਿੰਦੇ ਉਹ ਦੋਨੇ ਆਉਂਦੇ ਆ। ਆ ਕੇ ਕਹਿੰਦੇ ਉਹ ਮੇਰੇ ਤੋਂ ਜਿਹੜਾ ਦੋਸਤ ਹੁੰਦਾ ਏ ਉਹ ਮਾਫੀ ਮੰਗਦਾ ਏ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੇਰੇ ਤੋਂ ਤੇਰੇ ਪੈਸੇ ਟਾਈਮ ਸਿਰ ਵਾਪਸ ਨਹੀਂ ਹੋਏ। ਤੇ ਇਸ ਤਰ੍ਹਾਂ ਖਾਲਸਾ ਜੀ ਉਹ ਆਪਣੇ ਬੇਟੇ ਦੇ ਸਮੇਤ ਵੀਰ ਦੱਸਦੇ ਆ ਕਿ ਮੇਰੇ ਪੈਸੇ 4-5 ਸਾਲਾਂ ਦੇ ਬਾਅਦ ਵਾਪਸ ਕੀਤੇ। ਜੋ ਕਹਿੰਦੇ ਕਿ ਉਹ ਮੇਰੇ ਕੋਲੋਂ ਪੈਸੇ ਲੈ ਕੇ ਗਿਆ ਸੀ, ਉਹ ਉਹਨੇ ਪੂਰੇ ਵਿਆਜ ਸਮੇਤ ਵਾਪਸ ਕਰਕੇ ਮੈਨੂੰ 2-3 ਲੱਖ ਰੁਪਏ ਵੈਸੇ ਵੀ ਕਹਿੰਦੇ ਉਸਨੇ ਨਾਲ ਦਿੱਤਾ। ਕਹਿੰਦੇ ਕਿ ਬਾਕੀ ਉਹਨਾਂ ਨੇ ਖਾਲਸਾ ਜੀ ਵੀਰ ਦੱਸਦੇ ਕਿ ਫਿਰ ਉਹਨਾਂ ਨੇ ਕਿਹਾ ਵੀ ਸਾਡੇ ਇੱਕ ਦਿਨ ਮਨ ਦੇ ਵਿੱਚ ਬੈਠਿਆਂ ਬਹੁਤ ਆਇਆ ਕਿ ਅਸੀਂ ਤੁਹਾਡੇ ਪੈਸੇ ਵਾਪਸ ਨਹੀਂ ਕੀਤੇ। ਕਹਿੰਦੇ ਅਸੀਂ ਸਿਰਫ ਇੰਡੀਆ ਇਸ ਲਈ ਆਏ ਹਾਂ ਕਿ ਸਾਡੇ ਮਨ ਦੇ ਵਿੱਚ ਕਹਿੰਦੇ ਸਾਨੂੰ ਦਿਨ ਰਾਤ ਚੈਨ ਵੀ ਨਹੀਂ ਸੀ ਆਉਂਦਾ। ਸਾਡੇ ਮਨ ਨੂੰ ਇਹ ਸੀ ਕਿ ਅਸੀਂ ਪੈਸੇ ਵਾਪਸ ਕਰਕੇ ਆਈਏ। ਕਹਿੰਦੇ ਅਸੀਂ ਹੁਣ ਸਿਰਫ ਤੁਹਾਡੇ ਪੈਸੇ ਦੇਣ ਦੇ ਲਈ ਹੀ ਆਏ ਹਾਂ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਕਿ ਸਾਨੂੰ ਕੋਈ ਆਸ ਉਮੀਦ ਨਹੀਂ ਸੀ ਰਹਿ ਗਈ, 4-5 ਸਾਲ ਦਾ ਸਮਾਂ ਹੋ ਗਿਆ ਸੀ। ਕਹਿੰਦੇ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ, ਅਰਦਾਸ ਬੇਨਤੀ ਕਰਨ ਦੇ ਨਾਲ ਕਹਿੰਦੇ ਕਿ ਜੋ ਮੇਰਾ ਦੋਸਤ ਸੀ ਉਹ ਵਿਆਜ ਦੇ ਸਮੇਤ ਜੋ ਮੇਰੇ ਸਾਰੇ ਪੈਸੇ ਸੀ ਉਹ ਵਾਪਸ ਕਰਕੇ ਗਿਆ, ਨਾਲ ਮੈਨੂੰ 2-3 ਲੱਖ ਰੁਪਏ ਦੀ ਹੋਰ ਵੀ ਮਦਦ ਕਰਕੇ ਗਿਆ। ਪਰ ਇਸ ਦੇ ਬਾਵਜੂਦ ਵੀ ਉਹ ਵੀਰ ਦੱਸਦੇ ਕਿ ਮੇਰੇ ਦੋਸਤ ਨੇ ਕਿਹਾ, ਪਰ ਫਿਰ ਵੀ ਜੇ ਤੈਨੂੰ ਕਿਸੇ ਵੀ ਚੀਜ਼ ਦੀ ਹੋਰ ਵੀ ਲੋੜ ਹੋਏ ਤਾਂ ਤੂੰ ਮੈਨੂੰ ਫੋਨ ਕਰ ਲਈ, ਮੈਂ ਜਦੋਂ ਹੀ ਤੇਰੇ ਕੋਲ ਹਾਜ਼ਰ ਹੋਵਾਂਗਾ, ਤੇਰੀ ਮਦਦ ਕਰਾਂਗਾ।
ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਆਪਣੀ ਬੇਟੀ ਦੇ ਵਿਆਹ ਦਾ ਕਹਿੰਦੇ ਕਾਰਜ ਕਰਨਾ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਣੀ ਬੇਟੀ ਦਾ ਵਿਆਹ ਰੱਖੋ, ਮੈਂ ਤੁਹਾਡੀ ਬੇਟੀ ਮੇਰੀ ਵੀ ਬੇਟੀ ਏ, ਮੈਂ ਤੁਹਾਡੀ ਬੇਟੀ ਦੇ ਵਿਆਹ ਤੇ ਜਿੰਨਾ ਹੋ ਸਕਿਆ ਆਪਣੀ ਬੇਟੀ ਸਮਝ ਕੇ ਉਹ ਵੀ ਤੁਹਾਡੀ ਹੈਲਪ ਕਰਾਂਗਾ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਇੰਨਾ ਸਮਾਂ ਹੋ ਗਿਆ ਸੀ, ਅਸੀਂ ਬਿਲਕੁਲ ਟੁੱਟ ਗਏ ਸੀ, ਸਾਨੂੰ ਕੋਈ ਆਸ ਉਮੀਦ ਵੀ ਨਹੀਂ ਸੀ ਰਹੀ। ਕਹਿੰਦੇ ਫਿਰ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟੇ, ਜੋਤ ਦੇ ਵਿੱਚ ਘਿਓ ਪਾਇਆ। ਉਸ ਤੋਂ ਬਾਅਦ ਵਿੱਚ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟੇ, ਜੋਤ ਜਗਾਈ, ਪਾਠ ਕੀਤਾ, ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਨੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਸਾਡੀ ਅਰਦਾਸ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੁਣੀ ਤੇ ਜੋ ਸਾਡੇ ਪੈਸੇ ਇੰਨੇ ਸਾਲ ਤੋਂ ਖੜੇ ਸੀ ਉਹ ਸਾਨੂੰ ਵਾਪਸ ਕਰਕੇ ਗਏ। ਸੋ ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜ਼ਰੂਰ ਕਿਰਪਾ ਹੁੰਦੀ ਏ। ਬਸ ਆਪਣੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਏ, ਅਟੁੱਟ ਸ਼ਰਧਾ ਭਾਵਨਾ ਹੋਣੀ ਚਾਹੀਦੀ ਏ, ਵਿਸ਼ਵਾਸ ਹੋਣਾ ਚਾਹੀਦਾ, ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਜੇ ਆਪਣੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਇੰਨਾ ਹੋਵੇ ਨਾ ਖਾਲਸਾ ਜੀ, ਕੋਈ ਤੋੜਨਾ ਵੀ ਚਾਹੇ ਤਾਂ ਵੀ ਨਾ ਟੁੱਟੇ, ਤਾਂ ਵਾਹਿਗੁਰੂ ਦੀ ਕਿਰਪਾ ਜ਼ਰੂਰ ਹੁੰਦੀ। ਸੋ ਖਾਲਸਾ ਜੀ ਇਹ ਸੀ ਉਸ ਵੀਰ ਦੀ ਹੱਡ ਬੀਤੀ ਜੋ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਾਉਣੀ ਜੀ। ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਪਰਿਵਾਰਾਂ ਦੇ ਸੁੱਖ ਸ਼ਾਂਤੀ ਵਰਤਾਉਣੀ, ਸਭਨਾਂ ਦੇ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਸਾਰੀਆਂ ਸੰਗਤਾਂ ਨੂੰ ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।